ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਗਾਂ ਸੇਲ ਲਈ ਲੈ ਕੇ ਆਏ ਆਂਗੇ, ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਹਾਂ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂਆਂ ਚੋਂ ਵੀਰ ਇਹ ਵੈੜ ਸੇਲ ਕਰ ਰਿਹਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂਜੀ ਬਾਈ, ਪੂਰੇ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਮਨਪ੍ਰੀਤ ਸਿੰਘ ਜੀ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਨੇੜੇ ਪਿੰਡ ਆਪਣੇ ਹੈਗੇ ਜੀ ਭਦੌੜ ਤੇ ਟੱਲੇਵਾਲ ਜੀ, ਪੱਖੋ ਕੈਂਚੀਆਂ ਜੀ।
ਠੀਕ ਹੈ। ਤੇ ਜੇ ਇਧਰੋਂ ਆਈਏ ਪੱਖੋ ਕੈਂਚੀਆਂ ਵੀ ਨੇੜੇ ਹੀ ਹੈ ਨਾ?
ਹਾਂਜੀ, ਪੱਖੋ ਕੈਂਚੀਆਂ ਨੇ, ਇਧਰੋਂ ਭਦੌੜ ਹੈ ਜੀ, ਇੱਧਰਲੀ ਸਾਈਡ ਤੋਂ ਜੀ ਟੱਲੇਵਾਲ ਹੈ ਜੀ।
ਠੀਕ ਹੈ ਬਾਈ। ਠੀਕ ਹੈ ਬਾਈ, ਤਹਿਸੀਲ ਤਪਾ ਹਨਾ?
ਹਾਂਜੀ ਬਾਈ, ਤਹਿਸੀਲ ਤਪਾ ਜੀ।
ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਕੰਟੈਕਟ ਨੰਬਰ ਹੈਗਾ ਜੀ ਆਪਣਾ 9150 20471। ਇੱਕ ਮਿੰਟ ਰੋਕੀ ਮਾੜਾ ਜਿਹਾ, ਇੱਕ ਮਿੰਟ ਵੀਡੀਓ ਮੈਂ ਤੁਹਾਨੂੰ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਕੰਟੈਕਟ ਨੰਬਰ ਹੈਗਾ ਜੀ ਆਪਣਾ 79733 87391 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਆਪਣੇ ਘਰ ਦੀ ਹੋਈ ਆ?
ਹਾਂਜੀ ਬਾਈ ਜੀ।
ਠੀਕ ਹੈ ਬਾਈ, ਕਦੋਂ ਸੂਈ ਆ ਬਾਈ ਇਹ?
ਇਹ ਰਾਤ ਸੂਈ ਹੈ ਵੀਰੇ 12 ਕੁ ਵਜੇ।
ਰਾਤ 12 ਕੁ ਵਜੇ।
12 ਵਜੇ ਸੂਈ ਆ, 6 ਵਜੇ ਨੂੰ ਇਹਦੀ ਜੇਰ ਕਲੀਅਰ ਹੋ ਗਈ ਸੀਗੀ ਬਾਈ।
ਠੀਕ ਆ, ਓਕੇ ਆ ਜੇਰ ਵਗੈਰਾ।
ਜਮਾ ਓਕੇ ਹੈ ਜੀ, ਇੱਕ ਨੰਬਰ ਹੈ ਜੀ, ਆਪਣੀ ਗਾਰੰਟੀ ਹੋਊ ਜੀ।
ਠੀਕ ਆ। ਤੇ ਬੱਚਾ ਬਾਈ ਇਹਦੇ ਮਗਰ ਕੀ ਆ ਗਿਆ?
ਬੱਚਾ ਮਗਰ ਬੱਸਾ ਜੀ।
ਬੱਚਾ ਬੱਸਾ ਦੇ ਗਿਆ।
ਹਾਂਜੀ
ਠੀਕ ਆ ਬਾਈ, ਤੇ ਕਿੰਨਾ ਕੁ ਬੋਲਾ ਬਾਈ ਫਿਰ ਕੱਢਿਆ?
ਵੀਰੇ, ਸਵੇਰੇ ਇਹਨੇ ਕੱਢਿਆਗਾ 7 ਵਜੇ, 6 ਵਜੇ ਜੇਰ ਪੈਣ ਤੋਂ ਬਾਅਦ 7 ਵਜੇ ਧਾਰ ਚੋਈ ਆ। ਉਦੋਂ ਇਹਨੇ 6.5 6.75 ਲੀਟਰ ਬੱਚੇ ਨੂੰ ਕਿਰਾਂ ਧਾਰ ਚੁੰਘਾ ਕੇ ਕੱਢਿਆ ਗਿਆ।
ਠੀਕ ਆ, ਪਿਆ ਮਤਲਬ ਕਿ ਕੱਢਤਾ।
ਹਾਂਜੀ, ਤੇ ਹੁਣ ਆਹ ਦੂਜਾ ਡੰਗ ਆ, ਹੁਣ ਚਵਾਈ ਹਜੇ ਕਰਨੀ, ਹੁਣ ਸ਼ਾਮ ਦਾ ਵੇਲਾ ਜੀ।
ਤੇ ਚਵਾਈ ਬਾਈ ਕਿਵੇਂ ਲੱਗੀ ਬ੍ਰਦਰ ਚਵਾਈ?
ਚਵਾਈ ਵੀਰੇ ਇੱਕ ਨੰਬਰ ਚਵਾਈ ਆ, ਆਪਣੇ ਪਹਿਲਾ ਸੂਆ ਆਪਣੇ ਘਰੇ ਚੋਈ ਹੋਈ ਆ ਜੀ, ਸਾਰਾ ਸੂਆ ਆਪਣੇ ਘਰੇ ਸੂਈ ਆ, ਠੀਕ ਹੈ ਕਿ ਨਹੀਂ, ਚੋਈ ਆ ਘਰੇ।
ਠੀਕ ਆ ਬਾਈ।
ਤੇ 18 ਕਿਲੋ ਪਹਿਲੇ ਸੂਏ, ਆਪਾਂ ਬਾਹਲਾ ਨਹੀਂ ਕਹਿੰਦੇ ਵੀਰੇ, ਜਿੰਨਾ ਕੁ ਸਹੀ ਦਿੱਤਾ ਇਹਨੇ, ਸਹੀ 9 ਲੀਟਰ ਇੱਕ ਟਾਈਮ ਦਾ ਦੁੱਧ ਇਹ ਦਿੰਦੀ ਸੀ।
ਠੀਕ ਆ ਬਾਈ।
ਹਾਂਜੀ, 18 ਕਿਲੋ ਦੁੱਧ ਇਹਨੇ ਪਹਿਲਾਂ ਨੇ ਦੇ ਦਿੱਤਾ, ਐਤਕੀ ਵਾਰ ਇਹ ਦੂਜਾ ਸੂਆ ਸੂ ਰਹੀ ਹੈ ਜੀ।
ਤੇ ਐਤਕੀ ਬਾਈ ਕਿੰਨੀ ਕੁ ਉਮੀਦ ਕਰਦੇ?
ਉਮੀਦ ਤਾਂ ਵੀਰੇ ਦੇਖੋ ਇਹਦਾ ਆਪਣੀ ਸੇਵਾ ਦੇ ਹਿਸਾਬ ਤੇ ਆ, ਇਹ ਤਾਂ ਜਿਵੇਂ ਕਹਿੰਦੇ ਕਿ ਜਿੰਨਾ ਕਰਮ ਵਾਲੀਆਂ ਨੂੰ ਪਾਲਾ ਓਨਾ ਕੱਢ ਲਾ, ਇਹਨਾਂ ਤਾਂ ਇਹ ਗੱਲ ਹੁੰਦੀ ਆ।
ਸਹੀ ਗੱਲ ਆ ਹਨਾ।
ਉਮੀਦ ਤਾਂ ਐ ਵੀ 20 ਪਲੱਸ ਤਾਂ ਚੱਲਣੀ ਚਾਹੀਦੀ ਹੈ ਜਿਸ ਹਿਸਾਬ ਨਾਲ ਪਹਿਲੇ ਸੂਏ ਨੇ 18 ਕਿਲੋ ਦੁੱਧ ਦਿੱਤਾ ਸੀਗਾ, ਵੀ 20 ਪਲੱਸ ਨਹੀਂ 18 ਮੰਨ ਕੇ ਤਾਂ ਅਗਲਾ ਭਾਈ ਲਈ ਜਾਵੇ ਆਪਣੇ ਕੋਲੋਂ, 18 ਦੀ ਤਾਂ ਆਪਣੀ ਜਮਾ ਪੱਕੀ ਗਾਰੰਟੀ ਹੋਊਗੀ
ਠੀਕ ਹੈ ਬਾਈ। ਠੀਕ ਹੈ ਬਾਈ। ਥਣ ਆ ਗਿਆ ਬਾਈ ਗੁਲਾਬੀ ਥਣ, ਮੱਝਾਂ ਨਾਲ ਦਾ ਆ ਗਿਆ ਕਰਮਾਂ ਵਾਲੇ ਨੂੰ।
ਵੀਰੇ। ਜਮਾ ਇੱਕ ਨੰਬਰ ਐਨ ਧਾਰ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ, ਕੋਈ ਡਰਨ ਵਾਲੀ ਨਹੀਂ, ਕੋਈ ਸੀਲ ਸਾਊ ਆ ਵੀਰੇ, ਨਹੀਂ ਆਮ ਐ ਕੈਮਰੇ ਤੋਂ ਡਰਦੀਆਂ, ਇਸ ਤਰ੍ਹਾਂ ਉਸ ਤਰ੍ਹਾਂ ਹੀ ਖੜੀ ਆ ਬੈੜ ਆਪਣੀ।
ਸਹੀ ਗੱਲ ਆ ਬਾਈ। ਲੈ ਨਾੜਾਂ ਨੂੜਾਂ ਬਾਈ ਠੀਕ ਆ। ਸਹੀ ਗੱਲ ਆ। ਲੇਵਾ ਬਈ ਕਮਾਲ ਦਾ ਆ ਗਿਆ, ਫੀਡਿੰਗ ਵਾਲਾ ਲੇਵਾ ਕਰਮਾਂ ਨੂੰ ਲੱਗਿਆ ਵਾ, ਥਣ ਬਹੁਤ ਚੰਗਾ ਆ ਗਿਆ। ਬਾਕੀ ਨਾੜਾਂ ਨੂੜਾਂ ਹਵਾਨੇ ਤੇ ਚੈੱਕ ਕਰਵਾਉਣੇ ਬਹੁਤ ਚੰਗੀਆਂ ਆਈਆਂ। ਖੋਲੋ ਬਾਈ, ਤੋਰੋ ਮਾੜੀ ਖੋਲ ਦੋ।
ਹਾਂਜੀ
ਰੰਗ ਰੂਪ ਬਾਈ ਫੁੱਲ ਚੰਗਾ ਆ ਗਿਆ। ਜੇ ਗੱਲ ਕਰੀਏ ਨਾ ਜਾਤ ਕੁਆਲਿਟੀ ਦੀ, ਮੈਂ ਕਹਣਾ ਬਾਈ ਫੁੱਲ ਬਰੀਡ ਆ ਗਈ ਹੈ ਨਾ।
ਹਾਂਜੀ ਵੀਰੇ, ਬਰੀਡ ਪੂਰੀ ਫੁੱਲ ਆ।
ਸਹੀ ਗੱਲ ਆ। ਫੇਸ ਵਗੈਰਾ ਚੈੱਕ ਕਰੋ, ਬੜਾ ਪਿਆਰਾ ਆ ਗਿਆ, ਬਹੁਤ ਕਮਾਲ ਦਾ ਫੇਸ ਆ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਆ ਗਈ। ਢਾਂਚਾ ਖੈਰ ਚੰਗਾ ਆ ਗਿਆ ਬਾਈ, ਲੇਵਾ ਵੀ ਆ ਜਿਹੜਾ ਨਾ ਬਹੁਤ ਸੋਹਣਾ ਹੈਗਾ ਕਰਮ ਵਾਲੀ ਦਾ। ਜਿੱਡੀ ਵੈੜ ਆ ਮੈਂ ਕਹਿੰਦਾ ਓਨਾ ਚੰਗਾ ਲੇਵਾ ਲੱਗਿਆ ਵਾ ਕਿ ਨਹੀਂ ਬਾਈ?
ਹਾਂਜੀ ਵੀਰੇ।
ਬਾਕੀ ਜਿਹੜਾ ਥਣਾਂ ਦਾ ਸਾਈਜ਼ ਆ ਉਹ ਤੁਸੀਂ ਆਪ ਚੈੱਕ ਕਰੋ ਬਾਈ, ਬੜਾ ਚੰਗਾ ਥਣ ਆ ਗਿਆ। ਹੱਥੀਂ ਚਲੋ ਭਾਵੇਂ ਮਸ਼ੀਨ ਤੇ ਚਲੋ। ਫਿਰ ਬਾਈ ਤੁਸੀਂ ਹੱਥੀਂ ਚਵਾਈ ਕਰਦੇ ਸੀ?
ਹਾਂਜੀ ਵੀਰੇ, ਆਪਣੀ ਤਾਂ ਹੱਥੀਂ ਚਵਾਈ ਕਰਦੇ ਆ ਵੀਰੇ।
ਠੀਕ ਹੈ ਬਾਈ ਕਹਿੰਦਾ ਆਪਾਂ ਤਾਂ ਬਾਈ ਹੱਥੀਂ ਚਵਾਈ ਕਰਦੇ ਆ। ਮੋੜ ਦੋ ਬਾਈ, ਕੋਈ ਗੱਲ ਨਹੀਂ। ਬਾਕੀ ਸਰੀਰ ਆ ਜਿਹੜਾ ਬਾਈ ਬਹੁਤ ਸੋਹਣੇ ਢਾਂਚੇ ਚ ਆ ਗਈ, ਇਹ ਨਹੀਂ ਹੈਗਾ ਵੀ ਲਿੱਸੀ ਲਾਮੀ ਜਾਂ ਕਿ ਨਹੀਂ ਬਾਈ, ਸੂਆ ਵੀ ਨਹੀਂ ਮੰਨਿਆ ਜੇ ਗੱਲ ਕਰੀਏ।
ਨਹੀਂ ਨਹੀਂ ਵੀਰੇ, ਜਮੇ ਹੀ ਨਹੀਂ ਮੰਨਿਆ।
ਤੇ ਬਾਈ ਇਹਦਾ ਮੁੱਲ?
ਬਾਕੀ ਵੀਰੇ ਜਿਹੜੇ ਇੱਕ ਗੱਲ ਹੋਰ ਆ, ਜਿਹੜਾ ਇਹਦਾ ਲੇਵਾਗਾ, ਇਹਨੂੰ ਕਦੇ ਵੀਰੇ ਬਾਬੇ ਦੀ ਕਿਰਪਾ ਨਾਲ ਕਦੇ ਇੱਕ ਦਿਨ ਆਪਾਂ ਮਸਟੈਟਸ ਵਾਲਾ ਇਹਦੇ ਟੀਕਾ ਨਹੀਂ ਲਾ ਕੇ ਦੇਖਿਆ।
ਠੀਕ ਹੈ ਬਾਈ, ਕਿਉਂਕਿ ਜਿਹੜਾ ਇਹ ਲੇਵਾ ਇਹਨੂੰ ਲੱਗਿਆ ਵਾ ਨਾ ਕਰਮ ਵਾਲੇ ਨੂੰ ਬਾਈ, ਫਿਕਸ ਅਡਰ ਦੀ ਆ ਗਈ ਇਹ।
ਨਾ ਕਿਤੇ ਵੀਰੇ ਕੋਈ ਥਣਾਂ ਦੀ ਕੋਈ ਪ੍ਰੋਬਲਮ ਆ, ਨਾ ਕੋਈ ਲੇਵੇ ਦੀ, ਸਾਰੇ ਸੂਆ ਆਪਣੇ ਘਰੇ ਚੋਈ ਆ।
ਠੀਕ ਹੈ ਬਾਈ।
ਇੱਕ ਵੀ ਪਰਸੈਂਟ ਦਾ ਇਹਦੇ 'ਚ ਨੁਕਸ ਨਹੀਂ ਹੈਗਾ ਭਰਾ।
ਬਾਕੀ ਨਾ ਆਪਾਂ ਦਿਖਾਉਣੇ ਆ ਬਾਈ ਤੁਹਾਨੂੰ, ਅਡਰ ਦੀ ਕੁਆਲਿਟੀ ਚੈੱਕ ਕਰੋ, ਜਿਉਂ ਜਿਉਂ ਦਿਨ ਵਧਣਗੇ।
ਸੀਲ ਸਾਊ ਆ ਵੀਰੇ, ਜਿਵੇਂ ਮਰਜੀ ਕੋਈ ਮਰਜੀ ਹੱਥ ਲਾਈ ਜਾਵੇ।
ਕਿਆ ਬਾਤ ਆ ਬਾਈ, ਲੈ ਠੰਡੀ ਸੀਲ ਦੇਖੋ ਬਾਈ।
ਲੈ ਵੀਰੇ।
ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ ਬਾਈ, ਅੰਗ ਚ ਆ ਗਈ ਸਾਰੀ, ਕੋਈ ਕਰਮ ਵਾਲੀ ਨੂੰ ਚੱਕਰ ਹੀ ਨਹੀਂ, ਠੰਡੀ ਸੀਲ ਫੁੱਲ ਆ। ਹਵਾਨਾ ਜਿਹੜਾ ਨੂੰ ਫਿਕਸ ਹੀ ਆ ਗਿਆ। ਤੇ ਮੁੱਲ ਬਾਈ ਇਹਦਾ ਫਿਰ ਫੋਨ ਤੇ?
ਮੁੱਲ ਵੀਰੇ ਫੋਨ ਤੇ, ਪਰ ਮੁੱਲ ਜਮਾ ਜਾਇਜ਼ ਹੋਊ ਬਈ। ਪਰ ਵੀਰ ਬਣ ਕੇ ਫੋਨ ਉਹੀ ਬੰਦਾ ਲਾਵੇ ਜਿਹਨੂੰ ਬੈੜ ਪਸੰਦ ਆ।
ਠੀਕ ਹੈ ਬਾਈ,
ਮੁੱਲ ਤਾਂ ਜਮਾ ਵੀਰੇ ਆਪਾਂ ਜਾਇਜ਼ ਕਰਨਾ ਬਸ, ਹਾਂ ਨਾ ਵਾਲਾ ਫੋਨ ਤੇ ਮੁੱਲ ਹੋਊ।
ਵੀ ਲੈਣ ਦੇਣੀ ਹੋਊ।
ਹਾਂ ਵੀਰੇ, ਹਾਂ ਨਾ ਵਾਲਾ ਫੋਨ ਤੇ ਮੁੱਲ ਹੋਊਗਾ ਭਰਾ, ਜਮਾ ਜਾਇਜ਼ ਮੁੱਲ ਹੋਊਗਾ।
ਠੀਕ ਹੈ ਬਾਈ। ਠੀਕ ਹੈ।
ਬਾਕੀ ਬੈੜ ਆਪਣੇ ਘਰੇ ਦੋ ਡੰਗ ਚਾਰ ਡੰਗ ਚੋ ਕੇ ਤਸੱਲੀ ਕਰਕੇ, ਜੇ ਕਿਸੇ ਤਰ੍ਹਾਂ ਦੀ ਕੋਈ ਵੀ ਨਹੀਂ ਦਿੱਕਤ ਆਊ ਤਾਂ ਬੰਦਾ ਵਹਿੜ ਲਿਜਾ ਸਕਦਾ, ਨਹੀਂ ਵੀਰੇ ਆਪਾਂ ਅਗਲੇ ਨੂੰ ਕੋਈ ਕਿਰਾਇਆ ਭਾੜਾ ਦੁੱਗਣੀ ਸਾਈ ਮੋੜਾਂਗੇ ਬਸ।
ਠੀਕ ਹੈ। ਠੀਕ ਹੈ ਬਾਈ। ਬਾਈ ਕਹਿੰਦਾ ਬਾਈ ਆਪਦੀ ਤਸੱਲੀ ਕਰਕੇ ਲਿਜਾ ਸਕਦੇ ਹੋ ਪੂਰੀ, ਆਪਾਂ ਨੂੰ ਕੋਈ ਚੱਕਰ ਹੀ ਨਹੀਂਗਾ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਬੈੜ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।